ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਤਰਸੇਮ ਸਿੰਘ ਰਾਜੀਆ ਖੇਤੀ ਪੰਜਾਬ ਤੇ ਹਾਜ਼ਰ ਹਾਂ। ਜੋ ਇਸ ਸਮੇਂ ਦਾ ਟਾਈਮ ਹੈ, ਤਕਰੀਬਨ ਚਾਰ ਵੱਜ ਚੁੱਕੇ ਨੇ ਸ਼ਾਮ ਦੇ। ਤੇ ਸਭ ਤੋਂ ਪਹਿਲਾਂ ਆਦਾਬ ਨਮਸਕਾਰ ਜੀ ਸਭ ਨੂੰ। ਤੇ ਤਿੰਨ ਤੀਜਾ ਦਿਨ ਆ ਜੀ ਅੱਜ ਤੂੜੀ ਕਰਦਿਆਂ ਨੂੰ, ਤੇ ਤੂੜੀ ਕਰ ਰਿਹਾ, ਤੇ ਕੱਲ੍ਹ ਨੂੰ ਆਪਣਾ ਦਸ ਗਿਆਰਾਂ ਵਜੇ ਨੂੰ ਤੂੜੀ ਦਾ ਕੰਮ ਨਿਬੜੂ। ਪੰਤਾਲੀ ਛਿਆਲੀ ਟਰਾਲੀਆਂ ਤੂੜੀ ਦਾ ਹੋ ਜਾਣਗੀਆਂ ਆਪਣੀਆਂ, ਤੇ ਤੂੜੀ ਦਾ ਕੰਮ ਨਿਬੜ ਜੂ। ਕਿਉਂ ਹਜੇ ਗਿੱਲਾ ਸੀ ਲਾਂਗਾ, ਥੋੜ੍ਹਾ ਥੋੜ੍ਹਾ ਬਣਦਾ ਰੋਜ਼, ਚੌਦਾਂ ਤੇਰਾਂ ਟਰਾਲੀਆਂ ਐਂ ਜੇ ਬਣਦੀਆਂ ਨੇ ਜੀ ਆਈਡੀਆ ਜਿਹਾ। ਤੇ ਮਿਲਦੇ ਆ ਦਿਨ ਭਰ ਦੇ ਬਲੌਗ ਨਾਲ, ਗੱਲਾਂ ਬਾਤਾਂ ਨਾਲ ਬਣੇ ਰਹੋ। ਤੇ ਮੰਮੀ ਵੀ ਆਈ ਹੋਈ ਆ, ਆਈ ਤੇ ਅੱਜ ਜਾਣਾ ਉਹਨੇ, ਤੇ ਪ੍ਰਭ ਵਿੱਚ ਹੀ ਤੁਹਾਨੂੰ ਸਾਰੇ ਦਿਖਾਵਾਂ, ਬਹੁਤ ਸੋਹਣਾ ਬਲੌਗ ਹੋਊਗਾ। ਤੇ ਆਪਣਾ ਖੇਤੀਬਾੜੀ ਦੇ ਰੁਝੇਵਿਆਂ ਦਾ ਤੇ ਘਰ ਦੇ ਕੰਮਾਂ ਕਾਜਾਂ ਦਾ ਐਂਡ ਤੱਕ ਜ਼ਰੂਰ ਦੇਖਿਓ। ਜਿਹੜੇ ਨਵੇਂ ਜੁੜੇ ਹੋ ਸਾਡੇ ਚੈਨਲ ਨੂੰ ਕਰੋ ਸਬਸਕ੍ਰਾਈਬ, ਆਪ ਜੀ ਦੇ ਅਤੀ ਧੰਨਵਾਦੀ ਹੋਵਾਂਗੇ। ਚਲੋ ਜੀ, ਆਓ ਲੈ ਚੱਲਦੇ ਹਾਂ ਬਲੌਗ ਵੱਲ। ਆਓ ਤੁਹਾਨੂੰ ਲੈ ਚੱਲਦੇ ਹਾਂ। ਧੁੱਪ ਧੁੱਪ ਇੰਨੀ ਕਰੜੀ ਆ ਕਿ ਪਾਣੀ ਪੀ ਪੀ ਪਾਣੀ ਪੀ ਪੀ ਪੇਟ ਫੁਲਾਈ ਬੈਠਾ, ਇੰਨਾ ਪਾਣੀ ਪੀਨੇ ਕੁਛ ਮੁੜ ਕੇ ਰਾਹੀਂ ਬਾਹਰ ਨਿਕਲ ਜਾਣਾ ਪਸੀਨੇ ਰਾਹੀਂ। ਤੇ ਮੈਂ ਸੰਨੀ ਸੁੰਨੀ ਰਲਾ ਕੇ ਹੁਣ ਹਟਿਆ, ਤੇ ਬਾਈ ਹੋਰੀ ਪਾ ਰਹੇ ਨੇ ਤੂੜੀ। ਕਿਵੇਂ ਬਾਲਾ ਤਾਰੀ? ਤੇ ਇੱਧਰ ਆਪਾਂ ਦਸ ਕੁ ਪਿੰਜਰੇ ਪਾਉਣੇ ਨੇ ਅੰਦਰਲੇ ਘਰ ਜੀ, ਦੂਸਰੀਆਂ ਜਿਹੜੀਆਂ ਤੀਹ ਚਾਲੀ ਟਰਾਲੀਆਂ ਨੇ ਉੱਧਰ ਪਏ ਨੇ। ਤੇ ਇੱਧਰ ਸਿਮਲੇ ਹੋਰੀ ਅੰਦਰ ਨੇ, ਖੋਲ ਰਹੇ ਨੇ ਤੂੜੀ। ਕਿਵੇਂ ਹੋ ਜੀ?
ਠੀਕ ਆ ਜੀ।
ਸਰਕਾਰੇ ਮੌਕੇ ਦੀ?
ਠੀਕ ਆ ਜੀ, ਠੀਕ ਆ।
ਠੀਕ ਹੈ।
ਓਕੇ।
ਤੂੜੀ ਬਹੁਤ ਵਧੀਆ ਮਸ਼ੀਨ ਦੀ ਜੀ। ਪਿਛਲੇ ਸਾਲ ਤੂੜੀ ਮਾੜੀ ਹੋ ਗਈ ਸੀ ਆਪਣੀ, ਤੇ ਸਾਲ ਭਰ ਮਸਾਂ ਲਗਾਇਆ। ਇਸ ਵਾਰ ਤੂੜੀ ਬਹੁਤ ਵਧੀਆ। ਤੇ ਦੇਖੋ ਜੀ, ਚੱਲ ਰਿਹਾ ਕੰਮ ਜੋਰਾਂ ਤੇ। ਕਾਲੇ ਬਾਈ ਕਿਵੇਂ ਆ? ਤੇ ਸਾਨੂੰ ਮੈਨੂੰ ਇਹਦੀ ਮੱਝਾਂ ਡਰਨੀ ਹੈ ਜੀ, ਕੁਛ ਨਹੀਂ ਕਿਹਾ ਵੀ ਚਲ ਕੇਰਾਂ ਵੀ ਬੰਦੇ ਫਿਰਦੇ ਨੇ, ਕਿਉਂ ਪਸ਼ੂ ਸਾਡੇ ਇੱਧਰ ਘੱਟ ਆਉਂਦੇ ਬੰਦੇ, ਤਾਂ ਹੀ ਡਰਦੇ ਡਰ ਜਾਂਦੇ। ਖਾ ਰਹੀ ਹੈ ਕੱਖ ਆਪਣੀ ਜਰਸੀ ਵੀ। ਸੰਨੀ ਸੰਨੀ ਖਾ ਕੇ ਬੜੀ ਖੁਸ਼ ਆ ਜੀ ਇਹ। ਦਾਣਾ ਵਧੀਆ ਹੋਵੇ ਇਹਨੂੰ ਸੰਨੀ ਤੇ ਜਰਸੀ ਨੂੰ। ਹਾਏ ਹਾਂਜੀ, ਹੁਣ ਪਹੁੰਚੇ ਆਪਾਂ ਮੰਡੀ। ਮੰਡੀ 'ਚ ਜਨਰੇਟਰ ਚੱਲ ਰਿਹਾ, ਪੱਖੇ ਚੱਲ ਰਹੇ ਨੇ ਜਨਰੇਟਰ ਤੇ। ਕਿਉਂ ਦਿਨੇ ਲਾਈਟ ਬੰਦ ਹੁੰਦੀ ਹੈ ਤੇ ਸ਼ਾਮ ਨੂੰ ਲਾਈਟ ਆਉਂਦੀ ਹੈ ਛੇ ਵਜੇ, ਸਵੇਰੇ ਨੌ ਵਜੇ ਕੱਟ ਲੱਗ ਜਾਂਦਾ ਵੀ ਅੱਗ ਉੱਗ ਲੱਗਣ ਤੋਂ। ਤੇ ਇਹ ਸਾਡਾ ਆੜ੍ਹਤੀਆ ਖੜਾ, ਜਿਹਦੇ ਮੱਥੇ ਤੇ ਐਨਕ ਲੱਗੀ ਆ। ਤੇ ਇੱਧਰ ਭਰ ਭਰਾਈ ਇੱਕ ਪੂਰਾ ਜ਼ੋਰਾਂ ਤੇ ਜੀ ਕੰਮ, ਕੋਈ ਐਵੇਂ ਨਹੀਂ ਪ੍ਰੋਬਲਮ ਨਹੀਂ ਹੈਗੀ ਇਸ ਵਾਰ। ਧੰਨਵਾਦ ਸਰਕਾਰ ਦਾ, ਸੌਖਾ ਚੱਲ ਰਿਹਾ ਕੰਮ।
ਲਿਫਟਿੰਗ ਵੀ ਇੱਕ ਨੰਬਰ ਆ।
ਇੱਕ ਨੰਬਰ ਆ ਜੀ, ਠੀਕ ਹੈ ਜੀ। ਤੇ ਆਪਣਾ ਢੇਰ ਇੱਧਰ ਪਿਆ ਜੀ, ਆਹ ਆਪਣਾ ਸਾਰਾ। ਤੇ ਕਿਉਂ ਜੀ ਹੁਣ ਆਪਣੇ ਪੱਖੇ ਦੀ ਵਾਰੀ ਅੱਜ ਆਊ, ਨਾਲ ਹੁੰਦੀ ਕਾਲਾ ਕਹਿੰਦਾ ਭਰ ਦਾਂਗੇ। ਬਾਈ ਕਹਿੰਦਾ ਇੱਕ ਦਿਨ ਲੇਟ ਛੇੜਾਂਗੇ, ਜਦੋਂ ਵੀ ਨਾਲ ਦੀ ਨਾਲ ਲੱਗ ਗਏ, ਪਹਿਲਾਂ ਪੱਖਾ ਲੱਗੀ ਜਾਊ, ਨਾਲ ਹੁੰਦੀ ਕਹਿੰਦਾ ਭਰੀ ਜਾਵਾਂਗੇ। ਤੇ ਚਲੋ ਧੰਨਵਾਦ ਇਹਨਾਂ ਦਾ। ਚਲੋ ਇੱਕ ਕੱਲ੍ਹ ਵਾਲੀ ਰਾਤ ਆਏ ਆਪਾਂ ਬਈ, ਕੱਲ੍ਹ ਵਾਲੀ ਰਾਤ, ਅੱਜ ਵਾਲੀ ਰਾਤ ਕੱਟੀ ਇੱਕ, ਬਸ ਅੱਜ ਵਾਲੀ ਰਾਤ ਇਹ ਕਟਾ ਕੇ ਕੰਮ ਨਿਬੇੜ ਦੇਣਗੇ ਤਕਰੀਬਨ। ਕੱਲ੍ਹ ਨੂੰ ਮੈਨੂੰ ਭੇਜ ਦੇਣਗੇ ਤੋਲ ਕੇ। ਦੋ ਰਾਤਾਂ ਚੱਲ ਬਾਰੀ ਹਿਸਾਬ ਨਾਲ ਜੋਖਦੇ ਨੇ, ਪਹਿਲਾਂ ਬਹੁਤ ਘਰਾਂ ਦੀ ਆਈ ਪਈ ਸੀ ਮੇਰੇ ਨਾਲ, ਖਿੱਚਤਾ ਇਹਨਾਂ ਨੇ ਕੰਮ ਦੋ ਰਾਤਾਂ 'ਚ ਬਹੁਤ। ਜੇ ਪਰਸੋਂ ਮੀਂਹ ਨਾ ਪੈਂਦਾ, ਜਿਹੜਾ ਮੀਂਹ ਪਿਆ ਕੰਮ ਰੋਕਿਆ, ਫਿਰ ਉਹ ਹਿਸਾਬ ਨਾਲ ਅੱਜ ਆਪਣਾ ਕੰਮ ਨਿਬੜ ਜਾਣਾ। ਤੇ ਚਲੋ ਇਹ ਨੇ ਮੰਡੀ ਦੀਆਂ ਗੱਲਾਂ ਬਾਤਾਂ, ਫੇਰ ਤੁਹਾਨੂੰ ਅਪਡੇਟ ਦਿਖਾਉਂਦੇ ਰਹਾਂਗੇ। ਇੱਧਰ ਮੇਰਾ ਤਾਇਆ ਜੀ ਖੜੇ ਨੇ, ਕਿਵੇਂ ਤਾਇਆ? ਠੀਕ ਹੈ। ਤੇ ਇੱਧਰ ਬਾਬੇ ਨੇ ਜੋਖਤੀ ਕਣਕ। ਚਲੋ ਜੀ ਮਿਲਦਾ। ਵੱਡੇ ਘੋੜੇ ਆਉਂਦੇ ਨੇ ਜੀ, ਜਿੰਨੀ ਜੋਖਦੇ ਨੇ ਨਾਲ ਦੀ ਨਾਲ ਚੱਕ ਕੇ ਲੈ ਜਾਂਦੇ ਨੇ। ਪਿਛਲੇ ਸਾਲ ਕਣਕ ਵੇਲੇ ਵੀ ਔਖਾ ਸੀ, ਜੀਰੀ ਵੇਲੇ ਵੀ ਔਖਾ ਸੀ, ਇਸ ਵਾਰ ਨਾ ਕਣਕ ਵੇਲੇ ਭੋਰਾ ਪ੍ਰੋਬਲਮ ਨਹੀਂ। ਕਹਿਣ ਨੂੰ ਐ ਕਹੀ ਜਾਵੇ ਸਭ ਨੂੰ ਆਪਾਂ ਖੁਸ਼ ਨਹੀਂ ਕਰ ਸਕਦੇ, ਸਭ ਨੂੰ ਸਰਕਾਰ ਨਹੀਂ ਖੁਸ਼ ਕਰ ਸਕਦੀ, ਪਰ ਬਹੁਤ ਵਧੀਆ ਕੰਮ ਚੱਲ ਰਿਹਾ। ਆਪਾਂ ਕਿਸੇ ਨਾਲ ਪਾਰਟੀ ਨਾਲ ਸਹਿਮਤ ਨਹੀਂ, ਆਪਾਂ ਤਾਂ ਸਹੀ ਗੱਲ ਨਾਲ ਸਹਿਮਤ ਹਾਂ ਵੀ ਹਾਂ ਕੰਮ ਵਧੀਆ ਚੱਲਦਾ। ਆਪਣਾ ਮੰਜਾ ਇੱਥੇ ਹੁੰਦਾ, ਉਹ ਪਿਆ ਆਪਣਾ ਪੱਖਾ, ਤੇ ਆ ਢੇਰੀ ਆਪਣੀ, ਢੇਰ ਕਹਿ ਸਕਦੇ ਹਾਂ ਆਪਣਾ, ਚੱਲ ਗਰੀਬਾਂ ਨਾਲ। ਤੇ ਹੋ ਜੇ ਛੇ ਸੱਤ ਸੌ ਗੱਟਾ, ਮਹਾਰਾਜ ਦੀ ਕਿਰਪਾ ਨਾਲ ਸੱਤ ਸੌ ਗੱਟਾ, ਪੰਜਾਹ ਕਿੱਲੋ ਦੀ ਭਰਤੀ ਇਸ ਵਾਰ। ਹਾਂਜੀ, ਤੁਹਾਨੂੰ ਦੱਸਿਆ ਪਹਿਲਾਂ, ਦੂਰੋਂ ਵੀ ਦਿਖਾਈ ਸੀ ਵੀਡੀਓ ਘਰ ਕੋਲੋਂ, ਮਸ਼ੀਨ ਆਪਣੇ ਤੂੜੀ ਵਾਲੀ ਚੱਲ ਰਹੀ ਹੈ। ਤੇ ਕੱਲ ਬਾਰਿਸ਼ ਹੋਣ ਕਾਰਨ ਦੱਸਿਆ ਸੀ ਵੀ ਲੇਟ ਚੱਲੀ, ਅੱਜ ਤਕਰੀਬਨ ਅਸੀਂ ਇੱਕ ਵਜੇ ਮਸ਼ੀਨ ਚਲਾਈ ਹੈ ਜੀ। ਤੇ ਚਲੋ ਪ੍ਰਮਾਤਮਾ ਦੀ ਕਿਰਪਾ ਹੋਈ ਵਾਹਿਗੁਰੂ ਦੀ, ਹੁਣ ਲਾਂਗਾ ਸੁੱਕਿਆ ਤੇ ਲਾਂਗਾ ਸੁੱਕਣ ਨਾਲ ਤੇ ਹੁਣ ਕੰਮ ਚੱਲਿਆ ਸੁੱਧ, ਵਾਹਿਗੁਰੂ ਸੁੱਧੀ ਚਲਾਈ ਰੱਖੇ। ਕਿਉਂ ਬਾਈ ਆਹੀ ਚਾਰ ਦਿਨ ਖਿੱਚਦੇ ਨੇ ਕੰਮ ਦੇ, ਮਸ਼ੀਨ ਵਾਲਿਆਂ ਨੂੰ ਵੀ, ਸਾਰਿਆਂ ਨੂੰ, ਹਰੇਕ ਨੂੰ ਲਾਲਚ ਹੁੰਦਾ ਤੇ ਆਪਾਂ ਨੂੰ ਵੀ ਐਵੇਂ ਆਪਣਾ ਕੰਮ ਨਿਬੜੇ, ਆਪਾਂ ਮੱਕੀ ਵਾਲਾ ਵਾਹਨ ਤਿਆਰ ਕਰਦੇ ਹੋਈ ਬੀਜਦੇ ਹੋਈਏ। ਤੇ ਇਹੀ ਗੱਲਾਂ ਬਾਤਾਂ ਨੇ ਆਪਣੀਆਂ। ਤੇ ਵਿਸ਼ਵਕਰਮਾ ਦੀ ਮਸ਼ੀਨ ਆ ਜੀ, ਤੂੜੀ ਵਧੀਆ ਹੀ ਆ ਬਾਈ ਥੋੜੀ। ਹੁਣ ਮੈਂ ਮੋਟੀ ਲੱਗੀ, ਹੁਣ ਦੇਖਦਾ ਛੇੜ ਕੇ ਮਾੜਾ ਜਾਲ ਨੇੜੇ ਲਾਉਣੇ ਆ।
ਕਿਉਂ ਆਪਾਂ ਚਲਾਈ ਆ ਬਈ, ਆਪਣੇ ਕੋਲੇ ਰਹੀ ਆ ਸੋਲਾਂ ਸਤਾਰਾਂ ਸਾਲ ਮਸ਼ੀਨ। ਪਹਿਲਾਂ ਸਾਂਝੀ ਸੀ, ਫਿਰ ਤੇਰਾਂ ਚੌਦਾਂ ਸਾਲ ਆਪਦੀ ਚਲਾਈ। ਆਪਾਂ ਲੋਕਡਾਊਨ ਵਾਲੇ ਸਾਲ ਚਲਾਈ ਸੀ, ਉਦੋਂ ਅਗਲੇ ਸਾਲ ਵੇਚ ਦਿੱਤੀ ਸੀ। ਤੇ ਫਿਰ ਮੈਨੂੰ ਕਿਉਂ ਡੈਡੀ ਡੈਥ ਹੋ ਗਈ ਦੀ, ਕੰਮ ਵਾਲਾ ਰਹਿਣ ਲੱਗੇ ਸੀ, ਇਕੱਲੇ ਤੋਂ ਲੋਟ ਨਹੀਂ ਆਉਂਦਾ ਸੀ ਬਾਈ ਕੰਮ ਇੰਨਾ। ਹੁਣ ਜੋਤ ਗੱਭਰੂ ਹੋ ਗਿਆ, ਇਹਦੀ ਪੜ੍ਹਾਈ ਖਰਾਬ ਹੁੰਦੀ ਐ, ਇਸੇ ਕਰਕੇ ਆਪਾਂ ਟਰਾਲੀਆਂ ਕਿਰਾਏ ਤੇ ਦੇ ਕੇ ਤੂੜੀ ਕਰਾ ਲੈਂਦੇ ਆ। ਤੀਹ ਹਜ਼ਾਰ ਚ ਆਪਣੇ ਟਰਾਲੀ ਕਿਰਾਏ ਤੇ ਲੱਗ ਗਿਆ, ਤੇ ਕੁਛ ਮਾੜਾ ਮੋਟਾ ਚੱਲ ਆਪਦੇ ਕੋਲੋਂ ਦਿੱਤੀ ਜਾਣੀ, ਆਪਣੀ ਤੂੜੀ ਹੋ ਗਈ। ਤੇ ਤੁਸੀਂ ਵੀ ਦੱਸਿਓ। ਤੇ ਸਫਾਈ ਦੇਖੋ ਜੀ ਵਾਹਣ ਦੀ, ਬਹੁਤ ਸਫਾਈ ਰੱਖਦਾ ਮੁੰਡਾ। ਵਾਢੀ ਬਹੁਤ ਵਧੀਆ ਇਹਦੀ, ਮਤਲਬ ਕਿ ਤੂੜੀ ਵਾਲੀ। ਇਹਨੂੰ ਵੀ ਵਾਢੀ ਕਹਿ ਸਕਦੇ ਆਪਾਂ ਜੀ, ਕਿਉਂ ਵਢਾਈ ਵੀ ਕਰਦਾ ਇਹ ਵੀ, ਕਿ ਕੰਬਾਈਨ ਦੀ ਵਾਢੀ ਹੁੰਦੀ ਹੈ ਕਿ ਤੂੜੀ ਵਾਲੀ ਮਸ਼ੀਨ ਦੀ ਵਾਢੀ ਹੁੰਦੀ ਹੈ। ਕੋਈ ਵੀ ਚੀਜ਼ ਨੂੰ ਕੱਟਣਾ ਉਹਨੂੰ ਆਪਾਂ ਵਾਢੀ ਕਹਿ ਦਿੰਦੇ ਹਾਂ ਮਲਵਈ ਬੋਲੀ 'ਚ। ਹਾਂਜੀ, ਦੁਪਹਿਰ ਢਲ ਨੂੰ ਆਇਆ, ਆਪਾਂ ਕਰ ਰਹੇ ਹਾਂ ਤੂੜੀ, ਤੁਹਾਨੂੰ ਦੱਸਿਆ ਵੀਡੀਓ 'ਚ ਵੀ। ਤੇ ਜੋਤ ਕਹਿੰਦਾ ਡੈਡੀ ਗੇੜੇ ਮੈਂ ਲਾਉਣਾ, ਮੈਂ ਕਿਹਾ ਚੱਲ ਮੈਂ ਇਹਨਾਂ ਤੂੜੀ ਕਰਾ ਆਉਣਾ। ਉਸ ਟਾਈਮ ਮਸ਼ੀਨ ਮੈਂ ਮੈਂ ਚਲਵਾ ਲੂੰ, ਚੱਲ ਯਾਰ ਮਿੱਤਰ ਨੇ ਆਪਣੇ, ਕੀ ਫਰਕ ਪੈਂਦਾ ਨਾ ਬਈ। ਤੇ ਨਾਲੇ ਥੋੜੀ ਤੂੜੀ ਮੋਟੀ ਐ, ਤੇ ਇਹਦੀ ਸੈਟਿੰਗ ਕਰ ਕਰਦਾ ਮੈਂ ਕਿਹਾ, ਇਹ ਕਹਿੰਦਾ ਸਾਨੂੰ ਇੰਨਾ ਬਈ ਪਤਾ ਨਹੀਂ, ਮੈਂ ਚੱਲ ਮੈਂ ਖੋਲ ਕੇ ਕਰਦਾ। ਸਾਹਮਣੇ ਆ ਜਾਣ ਗੇੜਾ, ਫਿਰ ਉੱਥੇ ਕਰਦਾ ਸੈਟਿੰਗ ਜਿਹੜੀ। ਬਣੇ ਰਹੋ ਬਲੌਗ ਨਾਲ, ਧੰਨਵਾਦ ਜੀ। ਆਓ ਮਿਲਦੇ ਹਾਂ। ਇੱਧਰਲੇ ਪਾਸਿਓਂ ਸੂਰਜ ਦੀ ਰੋਸ਼ਨੀ ਸਾਹਮਣੇ ਪੈਂਦੀ ਹੈ, ਇਸੇ ਕਰਕੇ ਬਲੌਗ ਦੀ ਕਲੀਅਰਟੀ ਬਹੁਤ ਆ ਰਹੀ ਹੈ ਇੱਧਰਲੇ ਪਾਸੇ। ਪਹਿਲਾਂ ਮੈਂ ਦੂਸਰੀ ਸਾਈਡ ਵੀਡੀਓ ਬਣਾਉਣ ਲੱਗ ਗਿਆ, ਉੱਧਰ ਧੁੱਪ ਪੈਂਦੀ ਸੀ ਤੇ ਕਲੀਅਰਟੀ ਘੱਟ ਆਉਂਦੀ ਸੀ, ਇਸ ਇੱਧਰਲੇ ਪਾਸੇ ਬਹੁਤ ਆਉਂਦੀ ਹੈ। ਇਹ ਦੋ ਹਜ਼ਾਰ ਤਿੰਨ ਚਾਰ ਮਾਡਲ ਟਰੈਕਟਰ ਨੇ, ਸਟੈਂਡਰਡ ਬਹੁਤ ਵਧੀਆ ਇਹਨਾਂ ਨੇ ਪਿਕਅਪ ਵਗੈਰਾ, ਤੇ ਇਹਨਾਂ ਦੇ ਚੱਕਰ ਚੁੱਕਰ ਮਿਲਾਉਣੇ ਬਹੁਤ ਸੌਖੇ ਨੇ, ਕਿਉਂ ਇੱਕ ਪੈਨ ਵਾਲਿਆਂ ਨੇ ਬਣਾਏ ਸੀ ਤੇ ਉਦੋਂ ਸਟੈਂਡਰਡ ਤੂੜੀ ਵਾਲੀ ਮਸ਼ੀਨ ਵੀ ਬਣਦੀ ਹੁੰਦੀ ਸੀ ਉਹ ਟਾਈਮਾਂ 'ਚ। ਇਹਨਾਂ ਦਾ ਸਿਸਟਮ ਹੀ ਇਸ ਹਿਸਾਬ ਨਾਲ ਬਣਾਇਆ ਸੀ ਕਿ ਵੀ ਮਸ਼ੀਨਾਂ ਨਾਲ ਮੈਚ ਕਰਨ, ਇਸੇ ਕਰਕੇ ਇਹ ਬਾਈ ਜਿਹਦੇ ਕੋਲ ਹੈਗੇ ਨੇ ਅਗਲਾ ਵੇਚਦਾ ਨਹੀਂ, ਇਹਨਾਂ ਨੂੰ ਸਾਂਭ ਕੇ ਰੱਖਦਾ ਕੰਮ ਵਾਸਤੇ। ਇਹ ਚੀਜ਼ ਵਿੱਚ ਕਲਾਸ ਕਰਦੇ ਇੰਜਣ ਨੇ ਤੇ ਵੇਚਣ ਵਾਲੀ ਹੈ ਨਹੀਂ, ਕਿਸੇ ਪਾਸੇ ਇਹ ਮਾਰ ਨਹੀਂ ਪਾਉਂਦੇ, ਦਾਬਦੇ ਦਬਦੇ ਨਹੀਂ ਹੈਗੇ। ਲਾਂਗਾ ਥੋੜਾ ਸਲਾਬਾ ਤਾਂ ਤੂੜੀ ਨੂੰ ਵਧੀਆ ਉੱਡਦੀ ਨਹੀਂ, ਰੀਣ ਨਹੀਂ ਉੱਡਦੀ, ਟਰਾਲੀ ਛੇਤੀ ਭਰਦੀ ਆ।
ਤੇ ਇੱਧਰ ਲੰਗਰ ਪਾਣੀ ਛਕ ਰਿਹਾ ਸ਼ੇਰੂ। ਸ਼ੇਰੂ ਕਿਵੇਂ ਆ? ਠੀਕ ਹੈ, ਝਾਕ ਤੁਸੀਂ ਇੱਧਰ ਮਾੜਾ ਜਿਹਾ। ਸ਼ੇਰੂ ਛਕ ਰਿਹਾ ਲੰਗਰ ਪਾਣੀ ਤੇ ਬਾਈ ਹੋਰੀ ਪਾ ਰਹੇ ਨੇ ਤੂੜੀ ਇੱਧਰ। ਕਾਲਾ ਸਿੰਘ ਕੈਸੇ ਹੋ? ਠੀਕ ਹੈ। ਤੇ ਅੱਜ ਆਪਾਂ ਚਲਾ ਤੋਂ ਦੱਸਿਆ ਤੁਹਾਨੂੰ ਪਹਿਲਾਂ ਕਿ ਡੇਢ ਕੁ ਵਜੇ ਕੰਮ, ਕੱਲ੍ਹ ਕਣੀਆਂ ਆਉਣ ਕਾਰਨ ਲਾਂਗਾ ਗਿੱਲਾ ਹੋ ਗਿਆ ਸੀ ਤੇ ਪਰਸੋਂ ਆਪਾਂ ਰਾਤ ਪਰਸੋਂ ਦੀ ਰਾਤ ਕਣਕ ਵੱਢੀ ਹੈ ਤੇ ਸਵਾਤ 'ਚ ਚੱਲ ਪਿਆ ਕੰਮ ਤੂੜੀ ਪਾਉਣ ਦਾ। ਕਿਰਪਾ ਰੱਖੇ ਬਾਬਾ, ਕੱਲ੍ਹ ਨੂੰ ਆਪਣੀ ਚਾਰ ਪੰਜ ਵਜੇ ਨੂੰ ਕੱਲ੍ਹ ਥਾਈਂ ਤੂੜੀ ਬਣ ਜੂ, ਕਿਉਂ ਆਪਣੀਆਂ ਚਾਰ ਕੁ ਟਰਾਲੀਆਂ ਉੱਦੇ ਕਰਤੀਆਂ ਸੀ ਤੇ ਤੀਹ ਕੁ ਟਰਾਲੀਆਂ ਦਾ ਕੰਮ ਰਹਿ ਗਿਆ ਆਪਣਾ, ਚੌਂਤੀ ਪੈਂਤੀ ਟਰਾਲੀਆਂ ਹੋਣਗੀਆਂ ਟੋਟਲ। ਤੇ ਹਜੇ ਥੋੜ੍ਹਾ ਜਿਹਾ ਲਾਂਗਾ ਸਲਾਬਾ ਬਾਈ, ਗਰਦ ਨਹੀਂ ਉੱਡਦੀ, ਪਾਉਣ ਵਾਲਿਆਂ ਨੂੰ ਵੀ ਸੌਖਾ ਤੇ ਤੂੜੀ ਪੈਂਦੀ ਵੀ ਵਧੀਆ ਅੱਗੇ ਨਾ, ਲੱਤੜਨੀ ਸੌਖੀ ਹੋ ਜਾਂਦੀ ਹੈ। ਕਿੰਨੇ ਜਾਣੇ ਹੋ ਬਾਈ ਓਏ?
ਪੰਜ ਜਣੇ ਆ ਭਰਾ।
ਪੰਜ ਹੀ ਹੋ?
ਹਾਂ, ਇੱਕ ਬੰਦਾ ਚਲਿਆ ਗਿਆ ਸਾਡਾ ਹਾਂਜੀ।
ਮੈਰਿਜ ਤੇ। ਕਿ ਕਿਉਂ ਵੀ ਨਹੀਂ ਆਇਆ?
ਨਾ, ਇੱਕ ਸੁਰਗਵਾਸੀ ਲਿਖਿਆ ਗਿਆ ਉਹਦਾ।
ਸੁਰਗਵਾਸ ਹੋ ਗਿਆ। ਜਿਹੜਾ ਬੰਦਾ ਜੀ ਕੰਮ ਤੋਂ ਅੱਧ ਵਿਚਾਲੇ ਭੱਜ ਜੇ, ਉਹਨੂੰ ਸਾਡੇ ਨਾਲ ਸੁਰਗਵਾਸ ਕਹਿ ਦਿੰਦੇ ਨੇ, ਹੋ ਗਿਆ। ਇਹ ਪੰਜਾਬੀ ਬੋਲੀ ਹੈ ਮਾਲਵੇ ਦੀ ਜੀ। ਕਿਵੇਂ ਗੁਰਿੰਦਰ ਬਾਈ, ਫਿਰ ਕੈਸੇ ਹੋ? ਤੇ ਇਹ ਨੇ ਮੇਰੇ ਯਾਰ ਦੋਸਤ ਲਿਹਾਜੀ ਨੇ, ਖੇਤ ਦੇ ਗੁਆਂਢੀ ਸਾਰੇ। ਤੇ ਸੀਰੀ ਸਾਂਝੀ ਨਾਮ ਵੱਡਾ ਦਿੱਤਾ, ਪਿਆਰ ਪ੍ਰੇਮ ਉਹਨਾਂ ਸਾਰੇ ਭੈਣ ਭਾਈਆਂ ਦਾ, ਵੀਰਾਂ ਦਾ ਆਪ ਚ ਪੂਰਾ ਹੁੰਦਾ ਜੀ, ਖੇਤ ਬੰਨੇ ਦੇ ਗੁਆਂਢੀਆਂ ਦਾ। ਕਿਉਂ ਕਾਲੇ?
ਵਧੀਆ ਜੀ ਬਾਈ ਜੀ, ਵਧੀਆ, ਓਕੇ ਜਮਾ।
ਠੀਕ ਹੈ। ਤੇ ਇੱਧਰ ਚਾਚਾ ਸਿਮਲਾ, ਬਾਈ ਪਾਲ, ਪਿੰਡ ਪੰਧੇਰ, ਰਾਜੀਆ ਪੰਧੇਰ ਬਾਈ, ਪਾ ਸਕੇ ਭਾਈ ਭਾਈ ਸੀ, ਫੇਰ ਵੀ ਭਾਈ ਵਾਲੀਆਂ ਸਾਰੇ। ਤੇ ਝੋਟੀਆਂ ਨੂੰ ਆਪਣੀਆਂ ਨੂੰ ਮੈਂ ਕੱਖ ਪਾ ਦਿੱਤੇ ਨੇ, ਉੱਧਰਲੀ ਸੰਨੀ ਰਲਾਈ ਪਈ ਆ, ਉੱਧਰ ਬੰਨਦਾ ਏ, ਟਾਈਮ ਹੋਣ ਵਾਲੀ ਹੈ। ਆਹ ਕੱਟੀ ਨੇ ਅੱਜ ਕੱਖ ਡੋਲ ਤੇ, ਇਹ ਤੇ ਬਹੁਤ ਗੁੱਸਾ ਆਇਆ ਅੱਜ ਮੈਨੂੰ। ਹਾਂ, ਕੀ ਕਹਿੰਦੀ ਆ? ਮੂੰਹ ਮੇਰਾ ਪੂਰਾ ਕਰ ਦਿਆ ਰਿੰਗਦੇ ਨਾ ਉਹਨੇ। ਹਾਂਜੀ ਸਿਰ ਸੁਣਾ ਕੋਈ ਗੱਲਬਾਤ। ਟਰਾਲੀਆਂ 'ਚ ਵੀਹ ਕਰਕੇ ਜਾਣੀ ਨੇ, ਭਾਵੇਂ ਇੱਕ ਵਜੇ ਰਾਤ ਦਾ, ਠੀਕ ਹੈ ਨਾ? ਤੇ ਇਹ ਸ਼ੇਰੂ ਆਪਣਾ, ਤੇ ਇਹਨਾਂ ਨੂੰ ਚਾਹ ਪਾਣੀ ਘਰੀ ਪਿਆ ਤਾ ਦੋਨੇ ਬਾਈਆਂ ਨੂੰ, ਮਸ਼ੀਨ ਵਾਲਿਆਂ ਨੂੰ। ਪਹਿਲਾਂ ਉਹ ਪੀ ਗਿਆ ਤੇ ਉਹ ਜਾ ਕੇ ਮਸ਼ੀਨ ਚਲਾਉਣ ਲੱਗ ਗਿਆ, ਤੇ ਹੁਣ ਇਹਨੂੰ ਆਖਿਆ ਤੂੰ ਪੀ ਲੈ ਭਾਈ। ਮੈਂ ਮੱਝਾਂ ਅੱਜ ਪਹਿਲੇ ਦਿਨ ਤਲਾਅ 'ਚ ਰੱਖੀਆਂ ਨੇ ਜੀ ਇੱਕ ਵਜੇ ਤਾਈਂ। ਜਦੋਂ ਮਸ਼ੀਨ ਆ ਗਈ ਤੂੜੀ ਵਾਲੀ, ਉਦੋਂ ਕੱਢੀਆਂ ਨੇ ਇਹ ਇੱਕ ਵਜੇ। ਮੈਂ ਕਿਹਾ ਇਹਨਾਂ ਨੂੰ ਬੈਠਣ ਦਾ ਸੁਭਾਅ ਬਣ ਬਣ ਜੂ ਵਿੱਚ। ਅੱਜ ਬੈਠੀਆਂ ਰਹੀਆਂ ਨੇ ਵਧੀਆ ਇਹ ਤਲਾਈ 'ਚ, ਨਹੀਂ ਪਹਿਲਾਂ ਅੱਧੇ ਘੰਟੇ ਬਾਅਦ ਹੀ ਅੱਚ ਵੀ ਕਰਨ ਲੱਗ ਜਾਂਦੇ ਸੀ।
ਚਲੋ ਤੁਹਾਨੂੰ ਦਿਖਾਉਂਦੇ ਹਾਂ ਮਸ਼ੀਨ ਜੀ। ਹਾਂਜੀ, ਗੁੱਡ ਆਫਟਰਨੂਨ ਜੀ। ਤੇ ਕੱਲ੍ਹ ਕਣੀਆਂ ਪੈਣ ਹੋਣ ਕਾਰਨ ਤੇ ਕੰਮ ਚੱਲਿਆ ਦੁਪਹਿਰੇ ਇੱਕ ਵਜੇ ਜੀ। ਇੱਕ ਵਜੇ ਮਸ਼ੀਨ ਚਲਾਈ ਤੀ, ਡੇਢ ਵਜੇ ਪਹਿਲੀ ਟਰਾਲੀ ਭਰ ਗਈ ਤੇ ਹੁਣ ਦੋ ਢਾਈ ਦਾ ਟਾਈਮ ਆ, ਦੂਜੀ ਭਰ ਕੇ ਤੀਜੀ ਲੈਣ ਗਏ ਨੇ। ਤੇ ਲੈਣ ਕੀ ਗਏ ਨੇ, ਆਪਾਂ ਤੁਹਾਡੀ ਵੀਡੀਓ ਦਿਖਾਈ ਜਾਂਦੇ ਆ, ਕਿਉਂ ਇੱਧਰ ਆਪਣਾ ਤੁਹਾਨੂੰ ਪਤਾ ਘਰ ਆ ਗਿਆ। ਦੇਖਦੇ ਹੋ ਰੋਜ਼ ਹਰ ਰੋਜ਼ ਬਲੌਗ, ਤੇ ਜਿਹੜੇ ਨਵੇਂ ਜੁੜੇ ਹੋ ਵੀਰ, ਉਹ ਕਰੋ ਚੈਨਲ ਨੂੰ ਸਬਸਕ੍ਰਾਈਬ। ਤੇ ਸਾਰਿਆਂ ਦਾ ਧੰਨਵਾਦ ਜੀ। ਤੇ ਚੱਲ ਰਹੀ ਹੈ ਤੂੜੀ ਵਾਲੀ ਮਸ਼ੀਨ।